ਓਏ ਪਾਛੇ ਹਟੋ ਹੌਲੀ ਹੌਲੀ ਫੋਟੋ ਦਾ ਆਉਣ ਦੇ ਮਾਰ ਕੇ ਐ ਨੂੰ ਹਟੋ ਐ ਨੂੰ ਓਏ ਪਾਛੇ ਨੂੰ ਹਟੋ।
ਮਾੜੇ ਉਹ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਸਰਦਾਰ ਪ੍ਰਧਾਨ ਸਿੰਘ ਕਾਕਾ ਜਿੰਦਾਬਾਦ ਪ੍ਰਧਾਨ ਸਿੰਘ ਕਾਕਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ। ਜਿੰਦਾਬਾਦ ਜਿੰਦਾਬਾਦ।
ਪ੍ਰਹਲਾਦ ਸਿੰਘ ਕਾਕਾ ਜਿੰਦਾਬਾਦ
ਬੀਬੀ ਖਹਿਰਾ ਜਿੰਦਾਬਾਦ।
ਪ੍ਰਹਲਾਦ ਸਿੰਘ ਕਾਕਾ
ਬੇਅੰਤ ਕੌਰ ਖਹਿਰਾ ਜਿੰਦਾਬਾਦ। ਬੀਬੀ ਖਹਿਰਾ ਜਿੰਦਾਬਾਦ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ, ਅੱਜ ਬਹੁਤ ਵੱਡੀ ਰੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ ਹਨਾ, ਜਿਹੜੇ ਲੋਕ ਕਹਿੰਦੇ ਅਕਾਲੀ ਦਲ ਖਤਮ ਹੋ ਗਈ, ਅੱਜ ਉਹਨਾਂ ਨੇ ਬਹੁਤ ਸੀਟਾਂ ਪ੍ਰਾਪਤ ਕੀਤੀਆਂ ਨੇ।
ਦੇਖੋ ਜੀ, ਲੋਕ ਹੀ ਸੱਤਾ 'ਚ ਲਿਆਉਣ ਵਾਲੇ ਹੁੰਦੇ ਆ, ਲੋਕ ਹੀ ਸੱਤਾ ਤੋਂ ਲਾਉਣ ਵਾਲੇ ਹੁੰਦੇ ਆ ਲੋਕ ਵੱਡੇ ਹੁੰਦੇ ਆ।
ਹੂੰ
ਅੱਜ ਦੱਸਤਾ, ਅੱਜ ਝਾੜੂ ਵਾਲਿਆਂ ਨੂੰ ਸਮਝਣਾ ਚਾਹੀਦਾ, ਆਮ ਪਾਰਟੀ ਨੂੰ ਸਮਝਣਾ ਚਾਹੀਦਾ ਵੀ ਲੋਕ ਵੱਡੇ ਆ।
ਹੂੰ
ਲੋਕਾਂ ਨੇ ਉਹਨਾਂ ਨੂੰ ਸੱਤਾ ਦੇ ਵਿੱਚ ਲਿਆਉਣਾ ਤੇ ਲ- ਲੋਕਾਂ ਨੇ ਹਟਾਉਣਾ। ਅੱਜ ਜਿਹੜੇ ਕੈ- ਮੈਂਬਰ ਸਾਡੇ ਜਿੱਤੇ ਨੇ ਤੇ ਲੋਕਾਂ ਦੀ ਬਦੌਲਤ ਜਿੱਤੇ ਨੇ।
ਹੂੰ
ਇਹ ਲੋਕਾਂ ਦੀ ਜਿੱਤ ਹੈ, ਇਹ ਸਾਡੇ ਵਰਕਰਾਂ ਦੀ ਜਿੱਤ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਜਿੱਤ ਹੈ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਬੀਬੀ ਬੇਅੰਤ ਕੌਰ ਖਹਿਰਾ ਜਿੰਦਾਬਾਦ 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 ਬੀਬੀ ਬੇਅੰਤ ਕੌਰ ਖਹਿਰਾ ਜਿੰਦਾਬਾਦ।